ਆਸਾ ਮਹੱਲਾ ਪੰਜਵਾਂ। ਗੋਬਿੰਦ ਗੁਣੀ ਨਿਧਾਨ ਗੁਰਮੁਖ ਜਾਣੀਐ, ਹੋਏ ਕਿਰਪਾਲ ਦਇਆਲ ਹਰ ਰੰਗ ਮਾਣੀਐ। ਆਵਹੁ ਸੰਤ ਮਿਲਾਹ ਹਰ ਕਥਾ ਕਹਾਣੀਆਂ, ਅਨ ਦਿਨ ਸਿਮਰਹ ਨਾਮ ਤਜ ਲਾਜ ਲੋਕਾਣੀਆਂ। ਰਹਾਉ। ਜਪ ਜਪ ਜੀਵਾ ਨਾਮ ਹੋਵੈ ਆਨੰਦ ਘਣਾ, ਮਿਥਿਆ ਮੋਹ ਸੰਸਾਰ ਝੂਠਾ ਵਿਣਸਣਾ। ਚਰਨ ਕਮਲ ਸੰਗ ਨੇਹ ਕਿਨੈ ਵਿਰਲੇ ਲਾਇਆ, ਧਨ ਸੁਹਾਵਾ ਮੁਖ ਜਿਨ ਹਰ ਧਿਆਇਆ। ਜਨਮ ਮਰਨ ਦੁਖ ਕਾਲ ਸਿਮਰਤ ਮਿਟ ਜਾਵਈ, ਨਾਨਕ ਕੈ ਸੁਖ ਸੋਏ ਜੋ ਪ੍ਰਭ ਭਾਵਈ। ਆਸਾ ਮਹੱਲਾ ਪੰਜਵਾਂ। ਆਵਹੁ ਮੀਤ ਇਕੱਤਰ ਹੋਏ, ਰਸ ਕਸ ਸਭ ਭੁੰਚਹਾਂ। ਅੰਮ੍ਰਿਤ ਨਾਮ ਹਰ ਹਰ ਜਪਹਾਂ, ਮਿਲ ਪਾਪਾ ਮੁੰਚਹਾਂ। ਤਤ ਵਿਚਾਰਹੁ ਸੰਤ ਜਨੋ, ਤਾ ਤੇ ਬਿਘਨ ਨ ਲਾਗੈ। ਖੀਨ ਭਏ ਸਭ ਤਸਕਰਾ, ਗੁਰਮੁਖ ਜਨ ਜਾਗੈ। ਰਹਾਉ। ਬੁੱਧ ਗਰੀਬੀ ਖਰਚ ਲੈ ਹੋ, ਹਉ ਮੈਂ ਬਿਖ ਜਾ ਰਹੋ। ਸਾਚਾ ਹਟ ਪੂਰਾ ਸੌਦਾ, ਵਖਰ ਨਾਮ ਵਾਪਾਰਹੁ। ਜੀਉ ਪਿੰਡ ਧਨ ਅਰਪਿਆ, ਸੇਈ ਪਤਵੰਤੇ। ਆਪਨੜੇ ਪ੍ਰਭ ਭਾਣਿਆ, ਨਿਤ ਕੇਲ ਕਰੰਤੇ। ਦੁਰਮਤ ਮਦ ਜੋ ਪੀਵਤੇ, ਵਿਖਲੀ ਪਤ ਕਮਲੀ। RAM ਰਸਾਇਣ ਜੋ ਰਤੇ, ਨਾਨਕ ਸਚ ਅਮਲੀ। ਆਸਾ ਮਹੱਲਾ ਪੰਜਵਾਂ। ਉਦਮ ਕੀਆ ਕਰਾਇਆ, ਆਰੰਭ ਰਚਾਇਆ। ਨਾਮ ਜਪੇ ਜਪ ਜੀਵਣਾ, ਗੁਰ ਮੰਤਰ ਦ੍ਰਿੜਾਇਆ। ਪਾਏ ਪਰਹਿ ਸਤਿਗੁਰੂ ਕੈ, ਜਿਨ ਭਰਮ ਬਿਦਾਰਿਆ। ਕਰ ਕਿਰਪਾ ਪ੍ਰਭ ਆਪਣੀ, ਸਚ ਸਾਜ ਸਵਾਰਿਆ। ਰਹਾਉ। ਕਰ ਗਹਿ ਲੀਨੇ ਆਪਣੇ, ਸਚ ਹੁਕਮ ਰਜ਼ਾਈ। ਜੋ ਪ੍ਰਭ ਦਿੱਤੀ ਦਾਤ, ਸਾ ਪੂਰਨ ਵਡਿਆਈ। ਸਦਾ ਸਦਾ ਗੁਣ ਗਾਈਐ, ਜਪ ਨਾਮ ਮੁਰਾਰੀ। ਨੇਮ ਨਿਬਾਹਿਓ ਸਤਿਗੁਰੂ, ਪ੍ਰਭ ਕਿਰਪਾ ਧਾਰੀ। ਨਾਮ ਧਨ ਗੁਣ ਗਾਓ, ਲਾਭ ਪੂਰੈ ਗੁਰ ਦਿੱਤਾ। ਵਣਜਾਰੇ ਸੰਤ ਨਾਨਕਾ, ਪ੍ਰਭ ਸ਼ਾਹ ਅਮਿੱਤਾ। ਆਸਾ ਮਹੱਲਾ ਪੰਜਵਾਂ। ਜਾ ਕਾ ਠਾਕੁਰ ਤੁਹੀ ਪ੍ਰਭ, ਤਾ ਕੇ ਵਡ ਭਾਗਾ। ਉਹ ਸੁਹੇਲਾ ਸਦ ਸੁਖੀ, ਸਭ ਭ੍ਰਮ ਭਉ ਭਾਗਾ। ਹਮ ਚਾਕਰ ਗੋਬਿੰਦ ਕੇ, ਠਾਕੁਰ ਮੇਰਾ ਭਾਰਾ। ਕਰਨ ਕਰਾਵਨ ਸਗਲ ਬਿਧ, ਸੋ ਸਤਿਗੁਰੂ ਹਮਾਰਾ। ਰਹਾਉ। ਦੂਜਾ ਨਾਹੀ ਔਰ ਕੋ, ਤਾਂ ਕਾ ਭਉ ਕਰੀਐ। ਗੁਰ ਸੇਵਾ ਮਹਿਲ ਪਾਈਐ, ਜਗ ਦੁੱਤਰ ਤਰੀਐ। ਦ੍ਰਿਸ਼ਟ ਤੇਰੀ ਸੁਖ ਪਾਈਐ, ਮਨ ਮਾਹਿ ਨਿਧਾਨਾ। ਜਾ ਕਉ ਤੁਮ ਕਿਰਪਾਲ ਭਏ, ਸੇਵਕ ਸੇ ਪਰਵਾਨਾ। ਅੰਮ੍ਰਿਤ ਰਸ ਹਰ ਕੀਰਤਨੋ, ਕੋ ਵਿਰਲਾ ਪੀਵੈ। ਵਜਹੁ ਨਾਨਕ ਮਿਲੈ ਏਕ ਨਾਮ, ਰਿਦ ਜਪ ਜਪ ਜੀਵੈ। ਆਸਾ ਮਹੱਲਾ ਪੰਜਵਾਂ। ਜਾਂ ਪ੍ਰਭ ਕੀ ਹਉ ਚੇਰੁਲੀ, ਸੋ ਸਭ ਤੇ ਊਚਾ। ਸਭ ਕਿਛ ਤਾ ਕਾ ਕਾਂਢੀਐ, ਥੋਰਾ ਅਰ ਮੂਚਾ। ਜੀ ਪ੍ਰਾਨ ਮੇਰਾ ਧਨੋ, ਸਾਹਿਬ ਕੀ ਮੰਨੀਆਂ। ਨਾਮ ਜਿਸੈ ਕੈ ਊਜਲੀ, ਤਿਸ ਦਾਸੀ ਗਨੀਆਂ। ਰਹਾਉ। ਵੇ ਪ੍ਰਵਾਹ ਆਨੰਦ ਮੈਂ, ਨਾਉ ਮਾਣਕ ਹੀਰਾ। ਰੱਜੀ ਧਾਈ ਸਦਾ ਸੁਖ, ਜਾ ਕਾ ਤੂੰ ਮੀਰਾ। ਸਖੀ ਸਹੇਰੀ ਸੰਗ ਕੀ, ਸੁਮਤ ਦਿਰੜਾਵੋ। ਸੇਵਹੁ ਸਾਧੂ ਭਾਉ ਕਰ, ਤਉ ਨਿਧ ਹਰ ਪਾਵੋ। ਸਗਲੀ ਦਾਸੀ ਠਾਕੁਰੈ, ਸਭ ਕਹਤੀ ਮੇਰਾ। ਜਿਸ ਹੈ ਸ਼ਿੰਗਾਰੇ ਨਾਨਕਾ, ਤਿਸ ਸੁਖ ਹੈ ਬਸੇਰਾ। ਆਸਾ ਮਹੱਲਾ ਪੰਜਵਾਂ। ਸੰਤਾਂ ਕੀ ਹੋਏ ਦਾਸਰੀ, ਏਹ ਅਚਾਰਾ ਸਿਖਰੀ। ਸਗਲ ਗੁਣਾ ਗੁਣ ਊਤਮੋ, ਭਰਤਾ ਦੂਰ ਨ ਪੇਖਰੀ। ਇਹ ਮਨ ਸੁੰਦਰ ਆਪਣਾ, ਹਰ ਨਾਮ ਮਜੀਠੈ ਰੰਗਰੀ। ਤਿਆਗ ਸਿਆਣਪ ਚਾਤੁਰੀ, ਤੂੰ ਜਾਣ ਗੋਪਾਲਹਿ ਸੰਗਰੀ। ਰਹਾਉ। ਭਰਤਾ ਕਹੈ ਸੋ ਮਾਨੀਐ, ਏਹ ਸ਼ਿੰਗਾਰ ਬਣਾਏ ਰੀ। ਦੂਜਾ ਭਾਉ ਵਿਸਾਰੀਐ, ਏਹ ਤੰਬੋਲਾ ਖਾਏ ਰੀ। ਗੁਰ ਕਾ ਸ਼ਬਦ ਕਰ ਦੀਪ ਕੋ, ਇਹ ਸਤ ਕੀ ਸੇਜ ਵਿਛਾਏ ਰੀ। ਆਠ ਪਹਿਰ ਕਰ ਜੋੜ ਰਹੋ, ਤਉ ਭੇਟੈ ਹਰ ਰਾਏ ਰੀ। ਤਿਸ ਹੀ ਚੱਜ ਸਿੰਗਾਰ ਸਭ, ਸਾਈ ਰੂਪ ਅਪਾਰ ਰੀ। ਸਾਈ ਸੁਹਾਗਣ ਨਾਨਕਾ, ਜੋ ਭਾਣੀ ਕਰਤਾਰ ਰੀ। ਆਸਾ ਮਹੱਲਾ ਪੰਜਵਾਂ। ਦੀਗਨ ਡੋਲਾ ਤਉ ਲਉ, ਜੋ ਮਨ ਕੇ ਭਰਮਾ। ਭ੍ਰਮ ਕਾਟੇ ਗੁਰ ਆਪਣੇ, ਪਾਏ ਬਿਸਰਾਮਾ। ਓਏ ਬਿਖਾਦੀ ਦੋਖੀਆ, ਤੇ ਗੁਰ ਤੇ ਹੂਟੇ। ਹਮ ਛੂਟੇ ਅਬ ਉਨਾਂ ਤੇ, ਓਏ ਹਮ ਤੇ ਛੂਟੇ। ਰਹਾਉ। ਮੇਰਾ ਤੇਰਾ ਜਾਣਤਾ, ਤਬ ਹੀ ਤੇ ਬੰਧਾ। ਗੁਰ ਕਾਟੀ ਅਗਿਆਨਤਾ, ਤਬ ਛੁਟ ਕੇ ਫੰਦਾ। ਜਬ ਲਗ ਹੁਕਮ ਨ ਬੂਝਤਾ, ਤਬ ਹੀ ਲਉ ਦੁਖੀਆ।
ਗੁਰ ਮਿਲ ਹੁਕਮ ਪਛਾਣਿਆ, ਤਬ ਹੀ ਤੇ ਸੁਖੀਆ। ਨਾ ਕੋ ਦੁਸ਼ਮਨ ਦੋਖੀਆ, ਨਾ ਹੀ ਕੋ ਮੰਦਾ। ਗੁਰ ਕੀ ਸੇਵਾ ਸੇਵਕੋ, ਨਾਨਕ ਖਸਮੈ ਬੰਦਾ।